ਮਿਨਾਵਨ ਲਈ ਅੱਲਲ ਕੁਮਾਰ ਬੋਲ ਜੀ ਸਭ ਨੂੰ ਜੈ ਸ਼੍ਰੀ ਰਾਮ ਜੀ ਅੰਮ ਸ਼੍ਰੀ ਬਾਲਾ ਜੀ ਮਹਾਰਾਜ ਜੀ ਦਾ 23 April ਨੂੰ ਜਾਗਰਣ ਹੈ ਜੀ ਉਸ ਉਪਲਖ ਦੇ ਵਿੱਚ ਅੱਜ 21 April ਨੂੰ ਸ਼ਹਿਰ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ ਜਿਸ ਦੇ ਵਿੱਚ ਸਾਰੇ ਸ਼ਹਿਰ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ ਜੀ ਬਹੁਤ ਜ਼ਿਆਦਾ ਲੰਗਰ ਸੀਗੇ ਜਿਹਦੇ ਵਿੱਚ ਸਾਰਾ ਸ਼ਹਿਰ ਹੀ ਉਸ ਸ਼ੋਭਾ ਯਾਤਰਾ ਵਿੱਚ ਪਹੁੰਚਿਆ ਜੀ ਅਸੀਂ ਸਾਰੇ ਸ਼ਹਿਰ ਦਾ ਪਰ ਜੇ ਮਾਨੂੰ माजी ਮੰਦਿਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸੇ ਉਪਲਕਸ਼ ਦੇ ਵਿੱਚ 22 April ਨੂੰ ਸ਼੍ਰੀ ਕਾਲੀ ਮਾਤਾ ਮੰਦਿਰ ਵਿੱਚ ਵਿਸ਼ਾਲ ਬਾਬਾ ਜੀ ਦਾ ਜਾਗਰਣ ਰੱਖਿਆ ਗਿਆ ਜੀ ਜਿਸ ਵਿੱਚ ਰੋਸ਼ਰ ਪਿੰਚੀ ਬਾਬਾ ਜੀ ਦਾ ਗੁਣਗਾਨ ਕਰਨਗੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਬਾਦ ਚੜ ਕੇ ਜਿਵੇਂ ਅੱਜ ਸਹਿਯੋਗ ਕੀਤਾ ਹੈ ਕੱਲ ਵੀ ਐਦਾ ਸਹਿਯੋਗ ਕਰੋ ਜੀ ਸਭ ਦੇ ਲਈ ਉੱਥੇ ਲੰਗਰ ਦਾ ਇੰਤਜ਼ਾਮ ਹੈ ਜੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਪਰਜੋਰ ਬੇਨਤੀ ਕਰਦਾ ਕਿ ਕੱਲ ਨੂੰ 22 April ਨੂੰ ਸ਼੍ਰੀ ਕਾਲੀ ਮਾਤਾ ਮੰਦਿਰ ਵਿੱਚ ਪਹੁੰਚ ਕੇ ਬਾਬਾ ਜੀ ਦਾ ਗੁਣਗਾਨ ਸੁਣਨ ਜੀ ਜੈ ਸ਼੍ਰੀ ਰਾਮ ਹਰਮਨ ਜੀ ਕੀ ਨਾਮ ਹੈ ਮੇਰਾ ਨਾਮ ਹੈ ਇਮਾਨਤ ਕਨਕਲ ਬਾਬਾ ਰਾਜੀ ਮੰਡੀ ਦੇ ਲਈ ਹਰਮਨ ਮੰਦਿਰ ਅੱਜ ਮੰਦੀ ਤੁਸੀਂ ਸ਼ੋਭਾ ਯਾਤਰਾ ਕੱਢੀ ਹੈ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਅੱਜ ਹਰਮਨ ਜੀ ਜਨਮotsਵ 323 ਦਾ ਹਰਮਨ ਜੀ ਜਨਮotsਵ ਉਹਦੇ ਪਲਖਸ਼ ਦੇ ਵਿੱਚ ਅੱਜ ਸ਼ੋਭਾ ਯਾਤਰਾ ਕੱਢੀ ਗਈ ਜਿਹਦੇ ਵਿੱਚ ਬਹੁਤ ਸੰਸਥਾਵਾਂ ਨੇ ਸੰਗੂ ਦੇ ਸਾਰੇ ਸੰਸਥਾਵਾਂ ਨੇ ਸੰਗੂ ਸ਼ਹਿਰ ਨਿਵਾਸੀਆਂ ਨੇ ਔਰ ਜੋ ਸਟਾਲਸ ਲੱਗੀਆਂ ਸਾਰੇ ਸੰਗਰੂ ਦੇ ਵਿੱਚ ਮੈਂ ਹੁਣ ਸਾਰਿਆਂ ਦਾ ਧੰਨਵਾਦ ਕਰਦਾ ਔਰ ਬਹੁਤ ਹੀ ਵਧੀਆ ਸ਼ੋਭਾਜਤਰਾ ਨਿਕਲੀ ਆ ਬਹੁਤ ਲੋਕਾਂ ਦਾ ਇਕੱਠ ਸੀ ਮੈਂ ਉਹ ਸੰਗਰੂ ਨਿਵਾਸੀਆਂ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਜੋ ਕੀ ਕੱਲ ਮਤਕਾਈ ਦੇ ਮੰਦਿਰ ਦੇ ਵਿੱਚ ਰੋਸ਼ਨ ਪ੍ਰਿੰਝ ਆ ਰਹੇ ਨੇ ਜਾਲਾ ਜਗਰਨ ਰੱਖਿਆ ਹੋਇਆ ਮੈਂ ਸਾਰੇ ਸੰਗਰੂ ਨਿਵਾਸੀਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਸਾਰੇ ਆਣ ਔਰ ਜੋ ਲੰਗਰ ਵੀ ਹੈ ਤੇ ਅਟੁੱਟ ਵਰਤੇਗਾ ਔਰ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਜੀ ਸੁਨੀਲ ਕੁਮਾਰ ਹਾਂਜੀ ਅੱਜ ਪ੍ਰਾਚੀਨ ਮੰਦਿਰ ਹਨੂਮਨ ਮੰਦਿਰ ਮੰਡੀ ਗਲੀ ਸੰਗਰੂਰ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਨਿਕਲੀਗੀ ਔਰ ਇਸ ਵਿੱਚ ਬਹੁਤ ਜ਼ਿਆਦਾ ਇਕੱਠ ਸੀ ਮੈਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਜਾਗਰਨ ਸ਼ੋਭਾ ਯਾਤਰਾ ਦੇ ਵਿੱਚ ਸਾਥ ਦਿੱਤਾ ਅਤੇ ਲੋਕਾਂ ਦਾ ਜਿਨ੍ਹਾਂ ਨੇ ਲੰਗਰ ਲਾਇਆ ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਕੱਲ 22 ਤਰੀਕ ਨੂੰ ਕਾਲੀ ਮਾਤਾ ਮੰਦਿਰ ਦੇ ਵਿੱਚ ਵਿਸ਼ਾਲ ਜਾਗਰਨ ਹੈ ਜਿਸ ਵਿੱਚ ਰੋਸ਼ਨ ਪ੍ਰਿੰਸ ਜੀ ਆ ਰਹੇ ਹਨ ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਜਦੋਂ ਤੋਂ ਜ਼ਿਆਦਾ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਲੋਕ ਜਿਆਦਾ ਤੋਂ ਜਿਆਦਾ ਮੰਦਰ ਵਿੱਚ ਆਉਣ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਕਿਹੜੀ ਜਗ੍ਹਾ ਤੇ ਜਾ ਕਰਨੇ ਆ ਜੀ ਕਾਲੀ ਮਾਤਾ ਮੰਦਰ ਸੰਰੂਪ ਠੀਕ